ਤੇ ਇੱਧਰ ਵੱਡਿਆਂ ਦੇ ਵੀ ਜੇ ਇਸ ਤਰ੍ਹਾਂ ਦੇ ਗਰਮ ਨੀਚੇ ਪਾਉਣ ਵਾਸਤੇ ਚਾਹੀਦੇ ਆ ਕੱਪੜੇ, ਤੇ ਦੇਖੋ 179 ਰੁਪਏ 'ਚ ਲੱਗੀ ਹੋਈ ਆ ਸੇਲ, ਕਾਫੀ ਡਿਸਕਾਊਂਟ ਤੇ ਆ, ਬਾਜ਼ਾਰ ਨਾਲੋਂ ਕਾਫੀ ਸਸਤੇ ਆ ਕੱਪੜੇ, ਦੇਖ ਸਕਦੇ ਆ। ਤੇ ਇੱਧਰ ਬੱਚਿਆਂ ਦੇ ਵੀ ਤੁਹਾਨੂੰ ਦਿਖਾਏ ਆ, ਤੇ ਬੱਚਿਆਂ ਦੇ ਵੀ ਗਰਮ ਕੱਪੜੇ ਮਿਲ ਜੂਗੇ 99 ਰੁਪਏ 'ਚ। ਦੇਖੋ ਇਸ ਤਰ੍ਹਾਂ ਦੇ ਗਰਮ ਕੱਪੜੇ 99 ਰੁਪਏ 'ਚ ਮਿਲ ਜੂਗੇ, ਸਾਰੇ ਮਿਲ ਜੂਗੇ ਇੱਥੇ। ਤੇ ਦੇਖੋ ਜੀ ਕਲਰ, ਹਰ ਇੱਕ ਤਰ੍ਹਾਂ ਦਾ ਕਲਰ ਤੁਹਾਨੂੰ ਮਿਲ ਜੂਗੇ। ਤੇ ਇਸ ਤਰ੍ਹਾਂ ਦੇ ਤੁਹਾਨੂੰ ਕਲਰ ਉਹ ਕਾਫੀ ਬੱਚਿਆਂ ਦੇ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ Vishal mega Mart 'ਚ। Vishal mega Mart 'ਚ ਤੁਹਾਨੂੰ ਦਿਖਾਵਾਂਗੇ ਜੈਕਟਾਂ, ਬੱਚਿਆਂ ਦੀ ਜੈਕਟਾਂ ਤੇ ਕੀ ਪ੍ਰਾਈਸ ਉਹ ਵੀ ਸਾਰਾ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਜੈਕਟਾਂ ਜੀ। ਇੱਥੇ ਬੱਚਿਆਂ ਦੇ ਕੱਪੜੇ ਮਿਲ ਜਾਂਦੇ Vishal mega Mart 'ਚ, ਤੇ ਪ੍ਰਾਈਸ ਆਇਆ ਦੇਖੋ ਅਸੀਂ 299 ਰੁਪਈਏ। ਤੇ ਦੇਖ ਸਕਦੇ ਆ ਬਹੁਤ ਸੋਹਣੇ ਜੈਕਟਾਂ ਆ ਬੱਚਿਆਂ ਦੀਆਂ, ਤੇ ਬਿਨਾਂ ਬਾਂਹ ਤੋਂ। ਤੇ ਇੱਧਰ ਵੀ ਇੱਦਾਂ ਹੀ ਆ, ਤੇ 200 299 ਰੁਪਏ ਦੀਆਂ ਇਸ ਤਰ੍ਹਾਂ ਲੱਗੀਆਂ ਹੋਈਆਂ ਆ। ਤੇ ਇੱਧਰ ਵੀ 399 ਰੁਪਏ ਦੀ ਇਸ ਤਰ੍ਹਾਂ ਬਾਜੂ ਵਾਲੀਆਂ ਜੈਕਟਾਂ ਤੁਹਾਨੂੰ ਮਿਲ ਜੂਗੀਆਂ। ਤੇ ਨੀਚੇ ਵੀ ਇਸ ਤਰ੍ਹਾਂ ਜੈਕਟਾਂ ਲੱਗੀਆਂ ਹੋਈਆਂ, ਸੋਕਸ ਬੱਚਿਆਂ ਦੇ ਲੱਗੇ ਹੋਏ ਆ, ਤੇ ਇੱਦਾਂ ਦੇ ਬੱਚਿਆਂ ਦੇ ਕੱਪੜੇ ਲੱਗੇ ਹੋਏ ਆ। ਤੇ ਇਸ ਤਰ੍ਹਾਂ ਦੇ ਬੱਚਿਆਂ ਦੇ ਜੈਕਟਾਂ ਕਾਫੀ ਇੱਥੇ ਅਵੇਲੇਬਲ ਵਾ, ਤੁਹਾਨੂੰ ਮਿਲ ਜੂਗੀਆਂ। ਤੇ 400-400 ਚ ਕੋਈ, 300 ਚ ਕੋਈ, 400 'ਚ ਇਸ ਤਰ੍ਹਾਂ ਜੈਕਟਾਂ ਲੱਗੀਆਂ ਹੋਈਆਂ, ਤੇ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਜੈਕਟਾਂ ਲੱਗੀਆਂ ਹੋਈਆਂ ਬੱਚਿਆਂ ਇਸ ਤਰ੍ਹਾਂ। ਇੱਧਰ ਵੀ 300-300 ਨੂੰ ਤੁਹਾਨੂੰ 399, 399 ਨੂੰ ਇਸ ਤਰ੍ਹਾਂ ਜੈਕਟਾਂ ਲੱਗੀਆਂ ਹੋਈਆਂ ਬੱਚਿਆਂ ਦੀਆਂ। ਤੇ ਇੱਧਰ ਵੀ ਜੈਕਟਾਂ ਤੁਹਾਨੂੰ ਮਿਲ ਜੂਗੀ ਬੱਚਿਆਂ ਦੀਆਂ। ਤੇ ਇੱਧਰ ਵੀ ਤੁਹਾਨੂੰ ਜੈਕਟਾਂ ਦੇਖੋ ਮਿਲ ਹੈ। ਤੇ ਬੱਚਿਆਂ ਦੀਆਂ ਜੈਕਟਾਂ ਸਰਦੀਆਂ ਵਾਸਤੇ ਇੱਧਰ ਵੀ ਕਾਫੀ ਹੈਗੀਆਂ ਜੈਕਟਾਂ, ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ। ਤੇ ਕਾਫੀ ਜੈਕਟਾਂ ਤੁਹਾਨੂੰ ਮਿਲ ਜੂਗੀਆਂ ਬੱਚਿਆਂ ਦੀਆਂ। ਇੱਧਰ ਵੀ ਛੋਟੇ ਬੱਚਿਆਂ ਦੀਆਂ ਜੈਕਟਾਂ ਦੇਖੋ ਹੈਗੀਆਂ ਆ, ਤੇ ਜਿੱਦਾਂ ਕਿਸੇ ਨੇ ਮੰਗਿਆ ਸੀ ਜੈਕਟਾਂ ਦੀ ਵੀਡੀਓ, ਤੇ ਇੱਧਰ ਵੀ ਜੈਕਟਾਂ ਕਾਫੀ ਤੁਹਾਨੂੰ ਬੱਚਿਆਂ ਦੇ ਮਿਲ ਜੂਗੀ। ਛੋਟੀਆਂ ਇਸ ਤਰ੍ਹਾਂ ਦੀਆਂ ਜੈਕਟਾਂ ਵੀ ਮਿਲ ਜੂਗੀਆਂ ਤੇ ਵੱਡਿਆਂ ਦੀਆਂ ਵੀ ਮਿਲ ਜੂਗੀਆਂ। ਇੱਧਰ 179 79 ਰੁਪਏ ਨੂੰ ਰੇਟ ਲੱਗੀਆਂ ਹੋਈਆਂ ਇਸ ਤਰ੍ਹਾਂ ਵੱਡਿਆਂ ਦੀ ਵੀ ਜੈਕਟਾਂ, ਬੱਚਿਆਂ ਦੇ ਵੀ। ਤੇ ਦੇਖੋ ਜੀ ਇੱਧਰ ਵੀ 179 ਰੁਪਏ 'ਚ ਲੱਗੀਆਂ ਹੋਈਆਂ ਜੈਕਟਾਂ, ਇਹ ਦੇਖੋ 179 ਰੁਪਏ 'ਚ। ਲੋ ਜੀ ਇੱਧਰ ਵੀ ਇਸ ਤਰ੍ਹਾਂ ਤੁਹਾਨੂੰ ਜੈਕਟਾਂ ਬੱਚਿਆਂ ਦੀਆਂ ਮਿਲ ਜੂਗੀ, ਕਾਫੀ ਜੈਕਟਾਂ ਹੈਗੀਆਂ 399 ਰੁਪਏ ਦੇ ਇਸ ਤਰ੍ਹਾਂ। ਤੇ ਇਹ 12-12 14-14 ਸਾਲ ਦੇ ਬੱਚਿਆਂ ਦੀਆਂ ਜੈਕਟਾਂ ਆ। ਤੇ ਇੱਧਰ ਵੀ ਤੁਹਾਨੂੰ ਡਿਸਕਾਊਂਟ ਵੀ ਲੱਗਾ ਹੋਇਆ ਕਾਫੀ। ਤੇ ਇਸ ਤਰ੍ਹਾਂ ਦੀਆਂ ਜੈਕਟਾਂ ਦੇਖੋ ਮਿਲ ਜੂਗੀਆਂ ਬੱਚਿਆਂ ਦੀਆਂ। ਲੋ ਜੀ ਤੇ ਲੋ ਦੇਖ ਸਕਦੇ ਆ। ਤੇ ਇੱਧਰ ਵੀ ਜੈਕਟਾਂ 299 99 ਰੁਪਏ 'ਚ ਲੱਗੀਆਂ ਹੋਈਆਂ ਆ। ਤੇ ਕਾਫੀ ਬੱਚਿਆਂ ਦੀਆਂ ਜੈਕਟਾਂ ਇੱਧਰ ਵੀ ਤੇ ਕਾਫੀ ਲੱਗੀਆਂ ਹੋਈਆਂ ਆ। ਤੇ ਦੇਖ ਸਕਦੇ ਹੋ ਤੁਸੀਂ ਕਾਫੀ ਜੈਕਟਾਂ ਮਿਲ। ਇੱਧਰ ਬੱਚਿਆਂ ਦੇ ਟਰੋਜ਼ਰ ਤੁਹਾਨੂੰ ਚਾਹੀਦੇ ਤੇ ਪਜਾਮੇ ਵਗੈਰਾ ਇਸ ਤਰ੍ਹਾਂ ਦੇ ਗਰਮ ਪਜਾਮੇ ਮਿਲ ਜੂਗੇ, 399 ਰੁਪਏ ਦੇ ਲੱਗੇ ਹੋਏ ਆ। ਤੇ ਬੱਚਿਆਂ ਦੇ ਪਜਾਮੇ ਦੇਖ ਸਕਦੇ ਆ। ਤੇ ਇੱਧਰ ਵੀ ਬੱਚਿਆਂ ਦੇ 10-10, 12-12 ਸਾਲ ਦੇ ਛੋਟੇ ਬੱਚਿਆਂ ਦੇ ਵੀ ਪਜਾਮੇ ਵਗੈਰਾ ਤੁਹਾਨੂੰ ਮਿਲ ਜੂਗੇ। ਦੇਖ ਸਕਦੇ ਆ, ਬਹੁਤ ਗਰਮ ਪਜਾਮੇ ਆ ਉਹ ਸਰਦੀਆਂ ਵਾਸਤੇ। ਤੇ ਜਿਨ੍ਹਾਂ ਨੇ ਪੁੱਛਿਆ ਸੀ ਕਈਆਂ ਨੇ, ਤੇ ਇਹ ਦੇਖੋ ਜੀ, ਕਾਫੀ ਪਜਾਮੇ ਲੱਗੇ ਹੋਏ ਆ ਛੋਟੇ ਬੱਚਿਆਂ ਦੇ ਹੀ ਆ, ਦੇਖ ਸਕਦੇ ਹੋ ਤੁਸੀਂ। ਤੇ ਲਓ ਜੀ, ਤੇ ਇੱਧਰ ਵੀ ਤੁਹਾਨੂੰ ਵਧੀਆ ਜਿਹੀ ਜੇ ਜੈਕਟ ਲੈਣੀ ਆ ਤੇ ਦੇਖੋ, 899 ਰੁਪਏ 'ਚ ਇਸ ਤਰ੍ਹਾਂ ਵਧੀਆ ਜੈਕਟ ਤੁਹਾਨੂੰ ਮਿਲ ਜੂਗੀ। ਬੱਚਿਆਂ ਦੀ ਜੈਕਟਾਂ ਕਾਫੀ ਸੋਹਣੀਆਂ ਜੈਕਟਾਂ 4-400 ਰੁਪਏ 'ਚ। ਇਹ ਦੇਖੋ, ਲੱਗੀਆਂ ਹੋਈਆਂ 4-400 ਰੁਪਏ 'ਚ। ਇਹ ਦੇਖੋ, ਕਾਫੀ ਵਧੀਆ ਜੈਕਟਾਂ ਆ। ਆਉਣਾ ਕਿੱਥੇ ਆ? Vishal mega Mart 'ਚ ਤੇ ਲੱਗੀ ਹੋਈ ਆ ਸੇਲ Vishal mega Mart 'ਚ। ਇੱਧਰ ਵੀ ਇਸ ਤਰ੍ਹਾਂ ਜਿੱਪਾਂ ਵਾਲੀਆਂ ਜੈਕਟਾਂ ਤੁਹਾਨੂੰ ਵੱਡਿਆਂ ਦੀਆਂ ਵੀ ਮਿਲ ਜੂਗੀਆਂ ਤੇ ਕਾਫੀ ਲੱਗੀਆਂ ਹੋਈਆਂ 499 ਰੁਪਏ 'ਚ। ਇੱਧਰ ਵੀ ਇਸ ਤਰ੍ਹਾਂ ਜੈਕਟਾਂ ਤੁਹਾਨੂੰ ਮਿਲ ਜੂਗੀਆਂ ਤੇ ਦੇਖ ਸਕਦੇ ਆ ਜੈਕਟਾਂ ਤੇ ਕਾਫੀ ਇੱਥੇ ਲੱਗੀਆਂ ਹੋਈਆਂ। ਕਲਰ ਵੀ ਤੁਹਾਨੂੰ ਵੱਖ ਵੱਖ ਮਿਲ ਜੂਗੇ। ਦੇਖੋ ਜੀ, ਇਸ ਤਰ੍ਹਾਂ ਕਲਰ ਜਿਹੜੇ ਚਾਹੀਦੇ ਤੁਹਾਨੂੰ ਕਲਰ ਵੀ ਮਿਲ ਜੂਗੇ, ਕਲਰ ਵੀ ਹਰ ਇੱਕ ਤਰ੍ਹਾਂ ਦੇ ਕਲਰ। ਇੱਧਰ ਵੀ ਛੋਟੇ ਬੱਚਿਆਂ ਦੇ ਇਸ ਤਰ੍ਹਾਂ ਤੁਹਾਨੂੰ ਜੈਕਟਾਂ ਮਿਲ ਜੂਗੀਆਂ ਤੇ ਪਾਉਣ ਵਾਸਤੇ ਕੱਪੜੇ ਤੇ ਗਰਮ ਕੱਪੜੇ ਆ ਇੱਧਰ ਲੱਗੇ ਹੋਏ ਸਾਰੇ। ਤੇ ਇੱਦਾਂ ਦੇ ਗਰਮ ਕੱਪੜੇ ਤੁਹਾਨੂੰ ਕਾਫੀ ਡਿਸਕਾਊਂਟ 'ਤੇ ਲੱਗੇ ਹੋਏ ਆ। ਤੇ ਇੱਧਰ ਵੀ ਕਲਰ ਸਾਰੇ ਮਿਲ ਜੂਗੇ ਤੇ ਤੁਹਾਨੂੰ ਕਲਰ ਸਾਰੇ ਮਿਲ ਜੂਗੇ ਇੱਥੇ। ਤੇ ਦੇਖੋ ਜੀ, ਕਲਰ ਹਰ ਇੱਕ ਤਰ੍ਹਾਂ ਦਾ ਕਲਰ ਤੁਹਾਨੂੰ ਮਿਲ ਜੂਗੇ।
ਅਭਿਸ਼ੇਕ ਦਾ ਕੱਢ ਕੇ ਇੱਧਰ ਵਾਲਾ ਬੋਰੇ ਜਿੱਥੇ ਖੋਲ ਕੇ ਇੱਧਰ
ਤੇ ਇਸ ਤਰ੍ਹਾਂ ਦੇ ਤੁਹਾਨੂੰ ਕਲਰ ਕਾਫੀ ਬੱਚਿਆਂ ਦੇ ਗਰਮ ਸੂਟ ਮਿਲ ਜੂਗੇ। ਕਲਰ ਹਰ ਇੱਕ ਕਲਰ ਤੁਹਾਨੂੰ ਮਿਲ ਜੂਗਾ ਇੱਥੇ। ਤੇ ਲੋ ਜੀ, ਇੱਧਰ ਬੱਚਿਆਂ ਦੇ ਟਰਾਊਜ਼ਰ ਵੀ ਇਸ ਤਰ੍ਹਾਂ ਦੇ ਲੱਗੇ ਹੋਏ ਆ। ਦੇਖੋ, ਤੁਸੀਂ ਦੇਖ ਸਕਦੇ ਆ, ਕਾਫੀ ਗਰਮ ਟਰਾਊਜ਼ਰ ਵਾ। ਕਲਰ ਵੀ ਹਰ ਇੱਕ ਮਿਲ ਜੂਗਾ ਤੁਹਾਨੂੰ ਤੇ ਕਲਰ ਵੀ ਅਵੇਲੇਬਲ ਵਾ ਸਾਰੇ, ਤੇ ਦੇਖ ਸਕਦੇ ਆ। ਤੇ ਵੱਡੇ ਬੱਚਿਆਂ ਦੇ 12-12, 14-14 ਸਾਲ ਦੇ ਬੱਚਿਆਂ ਦੇ ਵੀ ਹਰ ਇੱਕ ਤਰ੍ਹਾਂ ਦੀ ਜੈਕਟ, ਗਰਮ ਕੱਪੜੇ ਹਰ ਇੱਕ ਤਰ੍ਹਾਂ ਤੁਹਾਨੂੰ ਮਿਲ ਜੂਗੇ, ਇੱਥੇ ਲੱਗੇ ਹੋਏ ਆ। ਆਉਣਾ ਕਿੱਥੇ ਆ? Vishal mega Mart. ਤੇ ਇੱਦਾਂ ਨੀਚੇ ਪਾਉਣ ਨੂੰ ਜਿਹੜੇ ਬੱਚਿਆਂ ਦੇ ਗਰਮ ਕੱਪੜੇ ਹੁੰਦੇ ਆ, ਇਹ ਵੀ ਦੇਖੋ, ਇਹ 160 ਰੁਪਏ 'ਚ, 160 ਰੁਪਏ 'ਚ ਲੱਗੀ ਹੋਈ ਆ ਸੇਲ ਇੱਥੇ ਗਰਮ ਕੱਪੜਿਆਂ ਦੇ। ਬੱਚਿਆਂ ਦੇ 160 ਰੁਪਏ 'ਚ ਸੇਲ ਲੱਗੀ ਹੋਈ ਆ, ਦੇਖ ਸਕਦੇ ਆ। ਤੇ ਨੀਚੇ ਪਾਉਣ ਵਾਸਤੇ ਗਰਮ ਕੱਪੜੇ 160 ਰੁਪਏ 'ਚ ਸੇਲ ਲੱਗੀ ਹੋਈ ਆ। ਤੇ ਲਓ ਜੀ, ਇਹ 99 99 ਰੁਪਏ 'ਚ ਲੱਗੇ ਹੋਏ ਆ। ਤੇ ਦੇਖੋ ਜੀ, ਇੱਦਾਂ ਦੇ ਬੱਚਿਆਂ ਦੇ ਨੀਚੇ ਪਾਉਣ ਨੂੰ ਗਰਮ ਕੱਪੜੇ ਜਿਹੜੇ ਹੁੰਦੇ ਆ। ਤੇ ਦੇਖੋ, ਇਹ 99 ਰੁਪਏ 'ਚ ਲੱਗੀ ਹੋਈ ਆ ਤੇ ਇਸ ਤਰ੍ਹਾਂ ਦੇ 160 ਰੁਪਏ 'ਚ ਲੱਗੀ ਹੋਈ ਆ ਸੇਲ ਤੇ ਕਾਫੀ ਡਿਸਕਾਊਂਟ 'ਤੇ ਚੱਲ ਰਿਹਾ। ਕਲਰ ਜਿੱਦਾਂ ਦੇ ਮਰਜ਼ੀ ਤੁਸੀਂ ਲੈ ਜਾਓ। ਤੇ ਕਲਰ ਜੇ ਵੱਡਿਆਂ ਦੇ ਕਹੀਏ ਤਾਂ ਵੱਡਿਆਂ ਦੇ ਵੀ ਪਜਾਮੇ, ਗਰਮ ਕੱਪੜੇ ਇਸ ਤਰ੍ਹਾਂ ਨੀਚੇ ਪਾਉਣ ਵਾਲੇ ਗਰਮ ਕੱਪੜੇ ਵੱਡਿਆਂ ਦੇ ਵੀ ਹੈਗੇ ਆ ਤੇ ਬੱਚਿਆਂ ਦੇ ਵੀ ਹੈਗੇ ਇੱਥੇ। ਤੇ ਲਓ ਜੀ, ਇਹ ਇਸ ਤਰ੍ਹਾਂ ਦੇ ਵੱਡਿਆਂ ਦੇ ਵੀ 99 99 ਰੁਪਏ 'ਚ ਸੇਲ ਲੱਗੀ ਹੋਈ ਹੈ ਗਰਮ ਕੱਪੜਿਆਂ ਦੀ ਤੇ 179 ਰੁਪਏ 'ਚ। ਦੇਖੋ ਜੀ, ਵੱਡਿਆਂ ਦੇ ਵੀ 179 ਰੁਪਏ 'ਚ ਤੁਹਾਨੂੰ ਮਿਲ। ਤੇ ਇੱਧਰ ਵੱਡਿਆਂ ਦੇ ਵੀ ਜੇ ਇਸ ਤਰ੍ਹਾਂ ਦੇ ਗਰਮ ਨੀਚੇ ਪਾਉਣ ਵਾਸਤੇ ਚਾਹੀਦੇ ਆ ਕੱਪੜੇ, ਤੇ ਦੇਖੋ 179 ਰੁਪਏ 'ਚ ਲੱਗੀ ਹੋਈ ਆ ਸੇਲ, ਕਾਫੀ ਡਿਸਕਾਊਂਟ ਤੇ ਆ, ਬਾਜ਼ਾਰ ਨਾਲੋਂ ਕਾਫੀ ਸਸਤੇ ਆ ਕੱਪੜੇ, ਦੇਖ ਸਕਦੇ ਆ। ਤੇ ਇੱਧਰ ਬੱਚਿਆਂ ਦੇ ਵੀ ਤੁਹਾਨੂੰ ਦਿਖਾਏ ਆ, ਤੇ ਬੱਚਿਆਂ ਦੇ ਵੀ ਗਰਮ ਕੱਪੜੇ ਮਿਲ ਜੂਗੇ 99 ਰੁਪਏ 'ਚ। ਦੇਖੋ, ਇਸ ਤਰ੍ਹਾਂ ਦੇ ਗਰਮ ਕੱਪੜੇ 99 ਰੁਪਏ 'ਚ ਮਿਲ ਜੂਗੇ। ਤੇ ਲੋ ਜੀ, ਦੇਖ ਸਕਦੇ ਆ। ਤੇ ਇੱਧਰ ਤੁਹਾਨੂੰ ਵੱਡਿਆਂ ਦੇ ਵੀ ਗਰਮ ਪਜਾਮੇ ਦੇਖੋ, ਕਾਫੀ ਪਜਾਮੇ ਲੱਗੇ ਹੋਏ ਆ ਤੇ ਦੇਖ ਸਕਦੇ ਆ। ਤੇ ਗਰਮ ਪਜਾਮੇ ਤੁਹਾਨੂੰ ਕਾਫੀ ਸੇਲ ਡਿਸਕਾਊਂਟ ਤੇ ਚੱਲ ਰਹੀ ਆ, ਗਰਮ ਪਜਾਮੇ ਆ। ਤੇ ਜੇ ਲਾਗਿਓਂ ਵੀ ਦਿਖਾਈਏ ਤੁਹਾਨੂੰ ਤੇ ਬਿਲਕੁਲ ਗਰਮ ਪਜਾਮੇ ਆ, ਦੇਖੋ ਜੀ, ਦੇਖ ਸਕਦੇ ਆ। ਤੇ ਗਰਮ ਪਜਾਮੇ ਆ ਉਹ। ਤੇ ਇਹ ਦੇਖੋ ਜੀ, ਸਾਰੇ ਗਰਮ ਪਜਾਮੇ ਲੱਗੇ ਹੋਏ ਆ ਤੇ ਕਾਫੀ ਡਿਸਕਾਊਂਟ ਤੇ ਚੱਲ ਰਹੇ ਆ ਗਰਮ ਪਜਾਮੇ। ਤੇ ਆਣਾ ਕਿੱਥੇ ਆ? Vishal mega Mart 'ਚ। Vishal mega Mart 'ਚ ਲੱਗੀ ਹੋਈ ਹੈ ਸੇਲ ਤੇ ਕਾਫੀ ਡਿਸਕਾਊਂਟ ਤੇ ਚੱਲ ਰਹੀ ਹੈ। ਜੇ ਤੁਸੀਂ ਪੈਂਟਾਂ ਵਗੈਰਾ ਲੈਣੀਆਂ, ਇਸ ਤਰ੍ਹਾਂ ਦੀਆਂ ਪੈਂਟਾਂ ਵੀ ਲਿਜਾ ਸਕਦੇ ਆ ਤੇ ਇਸ ਤਰ੍ਹਾਂ ਦੀਆਂ ਪੈਂਟਾਂ ਵੀ ਲੱਗੀਆਂ ਹੋਈਆਂ ਹੈ ਜੀ। ਤੇ ਇੱਧਰ ਵੀ ਤੁਹਾਨੂੰ ਇਸ ਤਰ੍ਹਾਂ ਦੇ ਗਰਮ ਪਜਾਮੇ ਮਿਲ ਜੂਗੇ ਤੇ ਵੱਡਿਆਂ ਦੇ ਵੀ ਪਾਉਣ ਵਾਸਤੇ ਗਰਮ ਪਜਾਮੇ ਪੋਕਟ ਵਾਲੇ, ਗਰਮ ਪਜਾਮੇ ਪੋਕਟ ਵਾਲੇ ਬਹੁਤ ਵਧੀਆ ਚ ਵਾ, ਬਹੁਤ ਮੋਟੇ ਆ, ਸਰਦੀਆਂ ਵਾਸਤੇ ਪਾਉਣ ਵਾਲੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਹੁਣ ਠੰਡ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਇੱਦਾਂ ਦੇ ਮੋਟੇ ਪਜਾਮੇ ਕਾਫੀ ਲੱਗੇ ਹੋਏ ਆ ਤੇ ਦੇਖ ਸਕਦੇ ਆ ਸਾਹਮਣੇ। ਤੇ ਸਾਰੇ ਤੁਹਾਨੂੰ ਪਜਾਮੇ ਦਿਖਾਵਾਂਗੇ। ਤੇ ਦੇਖੋ, ਆ ਸਾਰੇ ਵੱਡਿਆਂ ਦੇ ਪਜਾਮੇ ਆ ਤੇ ਚੱਲ ਦੇਖੋ ਜੀ। ਤੇ ਇੱਧਰ 299 ਰੁਪਏ 'ਚ ਵੀ ਪਜਾਮੇ ਗਰਮ ਮਿਲ ਜਾਂਦੇ ਤੁਹਾਨੂੰ। ਤੇ ਲੋ ਜੀ, ਵੱਡਿਆਂ ਦੀਆਂ ਜੈਕਟਾਂ ਤੁਹਾਨੂੰ ਚਾਹੀਦੀਆਂ, ਵੱਡਿਆਂ ਦੀ ਵੀ ਜੈਕਟਾਂ ਵੀ ਮਿਲ ਜੂਗੇ। ਇੱਧਰ ਪੈਂਟਾਂ ਵਗੈਰਾ ਵੀ ਮਿਲ ਜੂਗੀਆਂ ਤੇ ਪਜਾਮੇ ਵਗੈਰਾ ਵੀ ਲੱਗੇ ਹੋਏ ਆ ਸਾਰੇ, ਕਮੀਜ਼ਾਂ ਵੀ ਲੱਗੀਆਂ ਹੋਈਆਂ ਸਰਦੀਆਂ ਦੀਆਂ ਤੇ ਤੁਹਾਨੂੰ ਸਰਦੀਆਂ ਦੀਆਂ ਕਮੀਜ਼ਾਂ ਵੀ ਇੱਥੇ ਮਿਲ ਜੂਗੀਆਂ। ਇੱਧਰ ਵੀ ਪੈਂਟਾਂ ਵਗੈਰਾ, ਵੱਡਿਆਂ ਦੀਆਂ ਜੈਕਟਾਂ ਹੈ। ਦੇਖੋ ਜੀ, ਜੈਕਟਾਂ ਵੀ ਲੱਗੀਆਂ ਹੋਈਆਂ, ਕਾਫੀ ਗਰਮ ਜੈਕਟਾਂ ਹੈ, ਮੋਟੀਆਂ ਜੈਕਟਾਂ ਆ, ਦੇਖ ਸਕਦੇ ਆ। ਤੇ ਲੋ ਜੀ, 1599 ਰੁਪਏ। ਇਸ ਤਰ੍ਹਾਂ ਤੁਹਾਨੂੰ ਵੱਡਿਆਂ ਦੀਆਂ ਜੈਕਟਾਂ ਪਾਉਣ ਨੂੰ ਮਿਲ ਜੂਗੀਆਂ। ਤੇ ਇੱਧਰ ਵੀ ਜੈਕਟਾਂ ਵੱਡਿਆਂ ਦੀਆਂ ਲੱਗੀਆਂ ਹੋਈਆਂ, ਰੇਟ ਵੀ ਵੱਖ ਵੱਖ ਵਾ ਤੇ ਇਹ ਵੀ ਦੇਖ ਸਕਦੇ ਰੇਟ। ਤੇ ਵੱਡਿਆਂ ਦੀਆਂ ਜੈਕਟਾਂ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਜੈਕਟਾਂ ਮਿਲ ਜੂਗੀਆਂ। ਤੇ ਲੋ ਜੀ, 799 ਰੁਪਏ ਦੀ, ਇਹ ਦੇਖੋ, 799 ਰੁਪਏ ਦੀ ਤੁਹਾਨੂੰ ਜੈਕਟ ਵੀ ਮਿਲ ਜੂਗੀ। ਤੇ ਇਹ ਸਭ ਵੱਡਿਆਂ ਦੀਆਂ ਜੈਕਟਾਂ ਲੱਗੀਆਂ ਹੋਈਆਂ 799 ਰੁਪਏ ਦੀ ਤੇ ਕਾਫੀ ਮੋਟੀਆਂ ਜੈਕਟਾਂ, ਬਿਲਕੁਲ ਸਰਦੀਆਂ ਦੇ ਵਿੱਚ ਪਾਉਣ ਵਾਲੀਆਂ ਜੈਕਟਾਂ ਹੈ। ਜਦੋਂ ਜ਼ਿਆਦਾ ਠੰਡ ਹੋਵੇ ਤਾਂ ਉਹਦੇ ਵਿੱਚ ਪਾਉਣ ਵਾਲੀਆਂ ਜੈਕਟਾਂ ਤੁਹਾਨੂੰ ਇਸ ਤਰ੍ਹਾਂ ਮਿਲ ਜੂਗੀਆਂ। ਤੇ ਕਾਫੀ ਲੱਗੀਆਂ ਹੋਈਆਂ ਜੈਕਟਾਂ ਦੇਖ ਸਕਦੇ ਆ। ਤੇ ਲੋ ਜੀ, ਇਹ ਸਾਰੀਆਂ ਜੈਕਟਾਂ ਵੱਡਿਆਂ ਦੀਆਂ ਜੈਕਟਾਂ ਹੀ ਲੱਗੀਆਂ ਹੋਈਆਂ ਆ ਤੇ ਜੈਂਟਸ ਜੈਕਟਾਂ ਆ, ਸਾਰੀਆਂ ਹੀ ਜੈਂਟਸ ਜੈਕਟਾਂ ਆ, ਤੁਸੀਂ ਲਿਜਾ ਸਕਦੇ ਇੱਕ ਵਾਰੀ। ਤੇ ਟੋਪੀਆਂ ਵਗੈਰਾ ਵੀ ਤੁਹਾਨੂੰ ਮਿਲ ਜੂਗੇ।